ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਡੀਐਸਟੀ ਪੰਜਾਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ। ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ।
ਹੋਰ ਠੀਕ ਆ ਭਾਈ? ਵਧੀਆ ਵਧੀਆ। ਬੱਸ ਸਟੈਂਡ ਬੰਦ ਹੈ?
ਕਹਿੰਦਾ ਬੱਸਾਂ ਖਰਾਬ ਆ, ਮਨਾ ਕੀਤਾ ਬੱਸਾਂ ਬੱਸਾਂ ਦਾ ਸਾਹਿਬ ਨੇ।
ਆਹੋ।
ਉਹ ਕਹਿੰਦੇ ਉਧਰ ਨੂੰ ਜਾਮ ਲਾਉਣਾ, ਬੱਸਾਂ ਬਾਹਰ ਜਾਣ ਦਿਓ। ਇਹ ਮੰਨਦਾ ਨਹੀਂ ਪਿਆ, ਬੱਸ ਬੱਸ ਲਿਆ ਕੇ ਖਿਲਾਫ ਦਿੱਤੀ।
नमस्कार, आप देख रहे हैं Punjab border news. Punjab roadways के कंट्रैक्ट वर्कर यूनियन पिछले लंबे समय से अपनी मांगों को लेकर पंजाब सरकार के खिलाफ धरना प्रदर्शन कर रहे हैं, लेकिन कई मीटिंगें होने के बाद भी अभी तक उनकी मांगें पूरी नहीं की गई, जिसके चलते आज पंजाब रोडवेज पनबस व P R T C contract worker union की ओर से पंजाब सरकार के खिलाफ पूरे पंजाब में धरना दिया जा रहा है, जिसके चलते आज पठानकोट डिपो को दो घंटे के लिए खाली करवा दिया गया। सभी बसों को बाहर निकाल दिया गया और दो घंटे तक पंजाब सरकार के खिलाफ जमकर रोष प्रदर्शन किया गया। इसके अलावा यूनियन की ओर से पंजाब सरकार को चेतावनी भी दी गई कि आने वाले समय में तीन दिन के लिए पूरे पंजाब में कड़ा प्रदर्शन किया जाएगा। आप देख रहे हैं पंजाब बॉर्डर न्यूज, राकेश शर्मा, बमियाल।
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਡੀਐਸਟੀ ਪੰਜਾਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ। ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ। ਪੰਜਾਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡੀਐਸਟੀ ਪੰਜਾਬ ਹਾਏ ਹਾਏ! ਹਾਏ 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 ਹਾਏ! ਡੀਐਸਟੀ ਪੰਜਾਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ! ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਚੇ ਕਾਮੇ ਪੱਕੇ ਕਰੋ!
ਪੱਕੇ ਕਰੋ, ਪੱਕੇ ਕਰੋ, ਕੱਚੇ ਕਾਮੇ ਪੱਕੇ। ਪੰਜਾਬ ਸਰਕਾਰ ਹੈ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਹਾਏ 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 ਹਾਏ।
Hello, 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 hello.
ਭਾਈ ਹੱਸੋ ਨਾ, ਹੱਸੋ ਨਾ ਯਾਰ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਐਸਟੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹ ਬਤੀ
ਸਾਰੇ ਨਹੀਂ ਆਹੋ ਆ ਇੱਕ ਇੱਕ ਬੰਦਾ ਲਾਈ, ਕੋਈ ਗੱਲ ਨਹੀਂ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਤਰੀ ਆਏ ਆਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਐਲਸੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ।
ਧਰਨਾ ਇਸ ਕਰਕੇ ਦੇ ਰਹੇ ਹਾਂ ਕਿ ਸਾਡੇ ਪਿਛਲੇ ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ, ਜਿਹੜੀਆਂ ਇਹਨਾਂ ਨੇ ਮੰਨੀਆਂ ਹੋਈਆਂ ਮੰਗਾਂ, ਉਹ ਵੀ ਨਹੀਂ ਸਾਡੀਆਂ ਪੂਰੀਆਂ ਕਰ ਰਹੇ। ਇਸ ਕਰਕੇ ਅਸੀਂ ਇਹ ਜਿਹੜਾ ਦੋ ਘੰਟੇ ਵਾਸਤੇ ਬੱਸ ਸਟੈਂਡ ਬੰਦ ਕੀਤਾ ਹੈ ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਸੱਤ, ਅੱਠ, ਨੌ ਦੀ ਹੜਤਾਲ ਕਰਨ ਜਾ ਰਹੇ ਹਾਂ। ਅੱਠ ਤਰੀਕ ਨੂੰ ਮੁੱਖ ਮੰਤਰੀ ਪੰਜਾਬ ਦੇ ਘਰ ਅੱਗੇ ਰੋਸ ਪ੍ਰਦਰਸ਼ਨ ਕਰਾਂਗੇ। ਔਰ ਇਹ ਤਾਂ ਇਸ ਕਰਕੇ ਕੀਤਾ ਗਿਆ ਕਿ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਪਾਉਣ ਜਾ ਰਹੇ ਨੇ, ਕਿਲੋਮੀਟਰ ਸਕੀਮ ਬੱਸਾਂ ਪਾਉਣ ਜਾ ਰਹੇ, ਇਹ ਸਾਡੇ ਮਹਿਕਮੇ ਤੇ ਸਾਡੇ ਵਾਸਤੇ ਬਹੁਤ ਹੀ ਘਾਟੇਮੰਦ ਸੌਦਾ ਹੈ, ਜੋ ਕਿ ਸਾਨੂੰ ਸਾਡੀਆਂ ਬੱਸਾਂ ਵਿੱਚ ਸਵਾਰੀ ਬੈਠੇ ਚਾਹੇ ਨਾ ਬੈਠੇ, ਪਰ ਸਾਨੂੰ ਇਹਨਾਂ ਦਾ ਭੁਗਤਾਨ ਕਰਨੇ ਪੈਣਾ।
ਕੁੱਲ ਕਿੰਨੇ ਮੁਲਾਜ਼ਮ ਜਿਹੜੇ ਕਿ ਅੱਜ ਹੜਤਾਲ ਤੇ ਗਏ ਨੇ?
ਘੱਟੋ ਘੱਟ ਚਾਰ ਤੋਂ ਪੰਜ ਹਜ਼ਾਰ ਮੁਲਾਜ਼ਮ ਆ ਜਿਹੜੇ ਇਸ ਵੇਲੇ ਦੋ ਘੰਟੇ ਦੀ ਹੜਤਾਲ ਤੇ ਬੈਠੇ ਨੇ।
ਕਿੰਨਾ ਕੁ ਨੁਕਸਾਨ ਜਿਹੜਾ?
ਨੁਕਸਾਨ ਦੇਖੋ ਜੀ, ਸਾਡੇ ਡੀਪੂ ਦਾ ਹੀ ਲਾ ਲਓ ਕਿ ਸੱਤ ਕੁ ਲੱਖ ਰੁਪਈਆ ਡੇਲੀ ਦੀ ਆਮਦਨ ਹੈ ਤੇ ਉਹਦੇ ਹਿਸਾਬ ਨਾਲ।
ਜਾਮ ਕੀਤਾ ਗਿਆ, ਕੀ ਮਕਸਦ ਹੈ ਸਰ ਅੱਜ ਦਾ?
ਦੇਖੋ ਜੀ, ਅੱਜ ਦਾ ਸਾਡੇ ਪੂਰੇ ਅ, ਪੰਜਾਬ ਦੇ ਵਿੱਚ ਸਤਾਈਆਂ ਡਿਪੂਆਂ ਦੇ ਜਿਹੜੇ ਦੋ ਦੋ ਘੰਟੇ ਵਾਸਤੇ ਉਹ ਬੱਸ ਸਟੈਂਡ ਪੰਜਾਬ ਦੇ ਬੰਦ ਕੀਤੇ ਨੇ, ਪੀ ਆਰ ਟੀ ਸੀ ਤੇ ਪੰਜਾਬ ਪੰਜਾਬ ਰੋਡਵੇਜ਼ ਪਨਬਸ ਦੇ। ਇਹ ਇਸ ਕਰਕੇ ਅ, ਕੀਤਾ ਗਿਆ ਕਿ ਇੱਕ ਹਜ਼ਾਰ ਦੋ ਹਜ਼ਾਰ ਚੌਵੀ ਨੂੰ, ਅ, ਮਈ ਨੂੰ ਦੋ ਹਜ਼ਾਰ ਚੌਵੀ ਨੂੰ ਸਾਡੀ ਇੱਕ ਟਰਾਂਸਪੋਰਟ ਅ, ਮੁੱਖ ਮੰਤਰੀ ਪੰਜਾਬ ਨਾਲ ਪੈਨਲਿੰਗ ਮੀਟਿੰਗ ਹੋਈ ਜਲੰਧਰ ਵਿਖੇ, ਜਿਹਦੇ ਵਿੱਚ ਅ, ਉੱਚ ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਟ- ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ, ਉਹਨਾਂ ਦੀ ਪਾਲਿਸੀ ਵੱਖਰੀ ਬਣਾ ਕੇ ਤੇ ਇਹਨਾਂ ਨੂੰ ਰੈਗੂਲਰ ਕਰੋ। ਤੇ ਅੱਜ ਇੱਕ ਸਾਲ ਬੀਤ ਜਾਣ ਦੇ ਬਾਅਦ ਵੀ ਨਾ ਤਾਂ ਅ, ਸਾਡੀ ਕੋਈ ਪਾਲਿਸੀ ਬਣਾਈ ਤੇ ਨਾ ਹੀ ਕੋਈ ਇਹਨਾਂ ਦੇ ਸਾਡੇ ਨਾਲ ਜਿਹੜੀਆਂ ਮੰਗ। ਉਸ ਤੋਂ ਬਾਅਦ ਤਿੰਨ ਸਾਡੀਆਂ ਮੀਟਿੰਗਾਂ ਹੋ ਗਈਆਂ, ਮੀਟਿੰਗਾਂ ਦੇ ਵਿੱਚ ਵੀ ਸਾਨੂੰ ਲਾਰੇ ਦਿੱਤੇ ਆ। ਉਸ ਕਰਕੇ ਇਹਨਾਂ ਨੂੰ ਜਾਣੂ ਕਰਾਉਣ ਵਾਸਤੇ ਅਸੀਂ ਜਿਹੜਾ ਅੱਜ ਉਹ ਧਰਨਾ ਪ੍ਰਦਰਸ਼ਨ ਕੀਤਾ, ਦੋ ਘੰਟੇ ਵਾਸਤੇ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਕੀਤੇ ਨੇ।
ਹੋਰ ਕੀ? ਅ, ਕਾਪੀ ਵੀ ਫੂਕਿਆ ਗਿਆ, ਕਿਸ ਚੀਜ਼ ਦੀ ਜਿਹੜੀ?
ਵੇਖੋ ਜੀ, ਕਾਪੀਆਂ ਫੂਕੀਆਂ ਹੈਗੀਆਂ ਵੀ ਜਿਹੜਾ ਇਹਨਾਂ ਨੇ ਬਿੱਲ ਪਾਸ ਕੀਤਾ, ਉਹਦੇ ਵਿੱਚ ਬਿਲਕੁਲ ਕੁਝ ਵੀ ਕਿਸੇ ਨੂੰ ਦਿੱਤਾ ਨਹੀਂ। ਸਿਰਫ ਤੇ ਸਿਰਫ ਇੱਕ ਫ੍ਰੀ ਔਰਤਾਂ ਵਾਸਤੇ ਸਫ਼ਰ ਦੇ ਸਫ਼ਰ ਸਹੂਲਤ ਰੱਖੀ ਆ। ਜਿਹੜੇ ਕੰਮ ਇਹ ਦਿਨ ਰਾਤ ਕੰਮ ਕਰਕੇ, ਆਪਣੀਆਂ ਹੱਡੀਆਂ ਪਸਲੀਆਂ ਤੋੜ ਕੇ, ਆਪਣੀ ਮਿਹਨਤ ਕਰਕੇ, ਮਿਹਨਤਕਸ਼ ਲੋਕ ਨੇ, ਉਹਨਾਂ ਦੇ ਵਾਸਤੇ ਕੁਝ ਨਹੀਂ। ਇੱਕ ਪਾਸੇ ਸਰਕਾਰ ਕਹਿੰਦੀ ਸਾਡੇ ਕੋਲ ਪੈਸਾ ਨਹੀਂ, ਰੋਜ਼ ਦਾ ਕਰੋੜਾਂ ਰੁਪਏ ਜਿਹੜਾ ਸਫ਼ਰ ਫ੍ਰੀ ਦਾ ਹੋ ਰਿਹਾ, ਪਰ ਜਿਹੜੇ ਦਿਨ ਰਾਤ ਕੰਮ ਕਰ ਰਹੇ ਕੰਮੇ ਕਰ ਰਹੇ ਨੇ, ਉਹਨਾਂ ਵਾਸਤੇ ਦੇਣ ਵਾਸਤੇ ਸਰਕਾਰ ਨੂੰ ਕੁਝ ਵੀ ਨਹੀਂ ਹੈਗਾ।
ਜੇ ਨਹੀਂ ਹੁੰਦੀਆਂ ਮੰਗਾਂ ਮੰਨੀਆਂ, ਅੱਗੇ ਕੀ ਕਰ?
ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਆਉਣ ਵਾਲੀ ਸੱਤ ਤੇ ਅੱਠ ਨੌਂ ਤਰੀਕ ਨੂੰ ਸਾਡੀ ਹੜਤਾਲ ਆ ਤੇ ਅੱਠ ਤਰੀਕ ਨੂੰ ਟਰਾਂਸ ਅ, ਮੁੱਖ ਮੰਤਰੀ ਪੰਜਾਬ ਦੇ ਘਰ ਦੇ ਅਗਾੜੀ ਧਰਨਾ ਦਿੱਤਾ ਜਾਊਗਾ।